ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਹੋ ਤੁਸੀਂ, ਮੈਂ ਹਾਂ ਆਰਤੀ ਤੇ ਇਸ ਵੇਲੇ ਦੀ ਇੱਕ ਅਜਿਹੀ ਖਬਰ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਦੱਸ ਦਈਏ ਕਿ ਕਤਲ ਵਰਗੀ ਸੰਗੀਨ ਅਪਰਾਧ ਕੀਤਾ ਦੋ ਕੈਦੀ ਜਿਨ੍ਹਾਂ ਨੇ ਆਪਸ ਦੇ ਵਿੱਚ ਸੱਤ ਫੇਰੇ ਲਏ। ਹੈਰਾਨੀ ਵਾਲੀ ਖਬਰ ਹੈ ਕਿ ਜੇਲ੍ਹ ਦੇ ਅੰਦਰ ਹੀ ਲਿਵਿੰਗ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸੀ। ਛੇ ਮਹੀਨਿਆਂ ਤੋਂ ਇਹਨਾਂ ਦਾ ਅਫੇਅਰ ਚੱਲ ਰਿਹਾ ਸੀਗਾ। ਇੱਕ ਹੋਟਲ ਦੇ ਵਿੱਚ ਫਿਰ ਵਿਆਹ ਤੱਕ ਦੀ ਗੱਲ ਪਹੁੰਚਦੀ ਹੈ ਤਾਂ ਉੱਥੇ ਵਿਆਹ ਹੋ ਜਾਂਦਾ ਹੈ। ਪਰ ਇਹਨਾਂ ਸਭ ਦੇ ਵਿੱਚ ਇੱਕ ਹੋਰ ਜਿਹੜੀ ਅਹਿਮ ਗੱਲ ਹੈ ਕਿ ਵਿਆਹ ਦੇ ਵਿੱਚ ਜਿੰਨੇ ਲੋਕੀ ਪਹੁੰਚੇ ਸੀ ਉਹਨਾਂ ਨੂੰ ਕਿਸੇ ਦੇ ਨਾਲ ਗੱਲਬਾਤ ਕਰਨ ਦੀ ਕੋਈ ਇਜਾਜ਼ਤ ਨਹੀਂ ਸੀ, ਨਾ ਕਿਸੇ ਨੂੰ ਫੋਟੋਆਂ ਖਿੱਚਣ ਦੀ ਇਜਾਜ਼ਤ ਮਿਲੀ। ਤਾਂ ਵਿਆਹ ਤੋਂ ਬਾਅਦ ਪਰ ਦੁਲਹਨ ਜਿਹੜੀ ਹੈ ਉਹ ਘਰ ਨਹੀਂ ਪਹੁੰਚੀ। ਤੇ ਹੈਰਾਨੀ ਦੀ ਗੱਲ ਹੈ ਕਿ ਹੁਣ ਅੱਗੇ ਕੀ ਕੁਝ ਵਾਪਰਿਆ ਹੋਣਾ। ਤਾਂ ਪੂਰੀ ਖਬਰ ਕੀ ਹੈ ਦੱਸ ਦਿੰਦੇ ਹਾਂ, ਕਿੱਥੋਂ ਦੀ ਇਹ ਖਬਰ ਹੈ ਇਹ ਵੀ ਦੱਸ ਦਿੰਦੇ ਹਾਂ। ਪੂਰੀ ਖਬਰ ਤੁਸੀਂ ਦੇਖ ਕੇ ਜਾਣਾ। ਰਾਜਸਥਾਨ ਦੇ ਅਲਵਰ ਦੀ ਇੱਕ ਖਬਰ ਹੈ, ਬਸੰਤ ਪੰਚਮੀ ਦੇ ਦਿਨ ਦੀ ਇਹ ਖਬਰ ਹੈ ਤੇ ਹੁਣ ਇਸ ਖਬਰ ਨੂੰ ਲੈ ਕੇ ਚਰਚਾ ਹੋ ਰਹੀ ਹੈ। ਚਰਚਾ ਕਾਫੀ ਤੇਜ਼ ਹੋ ਗਈ ਹੈ। ਦੋ ਅਜਿਹੇ ਅਪਰਾਧੀ ਨੇ ਜੋ ਹੱਤਿਆ ਦੇ ਮਾਮਲੇ ਦੇ ਵਿੱਚ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਨੇ, ਦੋਨਾਂ ਨੇ ਆਪਸ ਦੇ ਵਿੱਚ ਵਿਆਹ ਕਰਾ ਲਿਆ। ਦੋਨਾਂ ਹੱਤਿਆ ਵਰਗੇ ਸੰਗੀਨ ਜ਼ੁਰਮ ਕੀਤਾ ਹੋਇਆ ਸੀ। ਦੋਨਾਂ ਦੇ ਵੱਲੋਂ ਜੈਪੁਰ ਦੀ ਸਾਂਗਾਨੇਰ ਓਪਨ ਜੇਲ੍ਹ ਦੇ ਵਿੱਚ ਦੋਨਾਂ ਦੀ ਮੁਲਾਕਾਤ ਹੁੰਦੀ ਹੈ ਤੇ ਮੁਲਾਕਾਤ ਜਿਹੜੀ ਉਹ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਇਸ ਦੌਰਾਨ ਕਰੀਬ ਛੇ ਮਹੀਨੇ ਤੱਕ ਦੋਨਾਂ ਦੇ ਵਿੱਚ ਗੱਲਬਾਤ ਚੱਲਦੀ ਰਹੀ ਤੇ ਸਿਲਸਿਲਾ ਚੱਲਦਾ ਰਿਹਾ। ਦੋਨਾਂ ਨੇ ਕੋਰਟ ਤੋਂ ਪੰਦਰਾਂ ਦਿਨ ਦੇ ਪੈਰੋਲ ਦੀ ਅਰਜ਼ੀ ਲਗਾਈ। ਕੋਰਟ ਨੇ ਪੈਰੋਲ ਮਿਲਣ ਤੋਂ ਬਾਅਦ ਹਿੰਦੂ ਰੀਤੀ ਰਿਵਾਜ ਨਾਲ ਦੋਨਾਂ ਦੇ ਪਰਿਵਾਰਾਂ ਨੇ ਸਹਿਮਤੀ ਦੇ ਨਾਲ ਅਲਵਰ ਦੇ ਇੱਕ ਹੋਟਲ ਦੇ ਵਿੱਚ ਦੋਨਾਂ ਦਾ ਵਿਆਹ ਕਰਵਾਇਆ। ਦੋਨਾਂ ਦਾ ਵਿਆਹ ਅਲਵਰ ਦੇ ਇੱਕ ਹੋਟਲ ਦੇ ਵਿੱਚ ਹੁੰਦਾ ਤੇ ਇਸ ਇੱਥੇ ਕੇਵਲ ਨਾ ਸਿਰਫ ਚੁਣਿੰਦਾ ਲੋਕਾਂ ਨੂੰ ਬੁਲਾਇਆ ਜਾਂਦਾ ਹੈ, ਬਲਕਿ ਜਿਨ੍ਹਾਂ ਲੋਕਾਂ ਨੂੰ ਵੀ ਵਿਆਹ ਦੇ ਵਿੱਚ ਬੁਲਾਇਆ ਗਿਆ ਸੀ, ਸੱਦਿਆ ਗਿਆ ਸੀ, ਉਹਨਾਂ ਨੂੰ ਨਾ ਤਾਂ ਫੋਟੋ ਖਿੱਚਣ ਦੀ ਅਨੁਮਤੀ ਸੀ ਤੇ ਨਾ ਹੀ ਕਿਸੇ ਨਾਲ ਗੱਲਬਾਤ ਕਰਨ ਦੀ। ਵਿਆਹ ਤੇ ਬਾਅਦ ਰਿਪੀਟ, ਹਾਲਾਂਕਿ ਜ਼ਿਕਰ ਯੋਗ ਗੱਲ ਇਹ ਹੈ ਕਿ ਵਿਆਹ ਤੋਂ ਬਾਅਦ ਦੁਲਹਨ ਵੀ ਜਿਹੜੀ ਹੈ ਉਹ ਘਰ ਨਹੀਂ ਪਹੁੰਚੀ। ਅਜਿਹੇ ਦੇ ਵਿੱਚ ਹੁਣ ਇਹ ਵਿਆਹ ਜਿਹੜਾ ਆ ਇਹ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦੱਸ ਦਈਏ ਕਿ ਉਮਰ ਕੈਦ ਦੀ ਸਜ਼ਾ ਕੱਟ ਰਹੇ ਦੋਸ਼ੀ ਪ੍ਰਿਆ ਸੇਠ ਅਤੇ ਹਨੂਮਾਨ ਪ੍ਰਸਾਦ ਉਰਫ ਜੈਕ ਆਪਸ ਦੇ ਵਿੱਚ ਵਿਆਹ ਕੀਤਾ ਹੈ। ਦੱਸ ਦਈਏ ਕਿ ਜਦੋਂ ਵਿਆਹ ਦਾ ਕਾਰਡ ਛਪ ਗਿਆ ਤਾਂ ਉਸ ਤੋਂ ਬਾਅਦ ਇਹ ਮਾਮਲਾ ਜਿਹੜਾ ਪੂਰੇ ਸੂਬੇ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਿਆ। ਹੁਣ ਸਵਾਲ ਉੱਠਦਾ ਹੈ ਕਿ ਆਖਿਰ ਲਵ ਸਟੋਰੀ ਦੀ ਸ਼ੁਰੂਆਤ ਹੋਈ ਕਿਵੇਂ ਹੈ। ਪ੍ਰਿਆ ਸੇਠ ਅਤੇ ਹਨੂਮਾਨ ਪ੍ਰਸਾਦ ਦੋਨੋਂ ਹੀ ਅਲੱਗ-ਅਲੱਗ ਮਾਮਲਿਆਂ ਦੇ ਵਿੱਚ ਦੋਸ਼ੀ ਠਹਿਰਾਏ ਗਏ ਸੀ ਅਤੇ ਉਮਰ ਕੈਦ ਦੀ ਸਜ਼ਾ ਕੱਟ ਰਹੇ ਸੀ। ਹਾਈ ਕੋਰਟ ਦੇ ਨਿਰਦੇਸ਼ਾਂ ਤੋਂ ਬਾਅਦ ਜ਼ਿਲ੍ਹਾ ਪੈਰੋਲ ਐਡਵਾਈਜ਼ਰੀ ਕਮੇਟੀ ਨੇ ਦੋਨਾਂ ਨੂੰ ਪੈਰੋਲ ਮਨਜ਼ੂਰੀ ਦਿੱਤੀ। ਇਸ ਤੋਂ ਪਹਿਲਾਂ ਦੋਨਾਂ ਨੂੰ ਜੈਪੁਰ ਸੈਂਟਰਲ ਜੇਲ੍ਹ ਦੇ ਵਿੱਚ ਸਾਂਗਾਨੇਰ ਵਿਖੇ ਓਪਨ ਜੇਲ੍ਹ ਵਿੱਚ ਸ਼ਿਫਟ ਕੀਤਾ ਗਿਆ। ਓਪਨ ਜੇਲ੍ਹ ਵਿੱਚ ਸ਼ਿਫਟ ਹੋਣ ਤੋਂ ਬਾਅਦ ਦੋਨਾਂ ਦੇ ਵਿੱਚ ਨਜ਼ਦੀਕੀਆਂ ਵਧੀਆਂ। ਕਰੀਬ ਛੇ ਮਹੀਨੇ ਪਹਿਲਾਂ ਹੀ ਅਫੇਅਰ ਸ਼ੁਰੂ ਹੋਇਆ ਅਤੇ ਪਿਛਲੇ ਚਾਰ ਮਹੀਨਿਆਂ ਦੋਨੋਂ ਜਿਹੜੇ ਨੇ ਓਪਨ ਜੇਲ੍ਹ ਪਰਿਸਰ ਦੇ ਵਿੱਚ ਹੀ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਸੀ। ਹੁਣ ਜੇਕਰ ਗੱਲ ਕਰੀਏ ਦੋਨਾਂ ਨੇ ਕਿਸ ਤਰ੍ਹਾਂ ਦਾ ਮਰਡਰ ਕੀਤਾ ਸੀ, ਇਹ ਵੀ ਜ਼ਿਕਰਯੋਗ ਹੈ, ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ ਤੁਹਾਨੂੰ ਵੀ। ਦੱਸ ਦਈਏ ਕਿ ਜਿਹੜਾ ਦੁਲਹਾ ਸੀਗਾ ਹਨੂਮਾਨ ਪ੍ਰਸਾਦ, ਉਸਨੇ ਦੋ ਅਕਤੂਬਰ ਦੋ ਹਜ਼ਾਰ ਸਤਾਰਾਂ ਦੀ ਰਾਤ ਨੂੰ ਸ਼ਿਵਾਜੀ ਪਾਰਕ ਵਿੱਚ ਇੱਕ ਤਾਈਕਵਾਂਡੋ ਪਲੇਅਰ ਸੰਤੋਸ਼ ਸ਼ਰਮਾ ਦੇ ਪਤੀ ਬਨਵਾਰੀ ਲਾਲ ਅਤੇ ਉਸਦੇ ਚਾਰ ਬੱਚਿਆਂ ਦੀ ਹੱਤਿਆ ਕੀਤੀ ਸੀ। ਨੀਂਦ ਦੀਆਂ ਗੋਲੀਆਂ ਦੇ ਕੇ ਬੇਹੋਸ਼ ਕਰਕੇ ਚਾਕੂ ਦੇ ਨਾਲ ਗਲਾ ਰੇਤ ਦਿੱਤਾ ਸੀਗਾ। ਹੱਤਿਆ ਕਰਨ ਤੋਂ ਬਾਅਦ ਬੜੌਦਾ ਮੇਵ ਨਿਵਾਸੀ ਹਨੂਮਾਨ ਟ੍ਰੇਨ ਦੇ ਮਾਧਿਅਮ ਦੇ ਨਾਲ ਉਦੈਪੁਰ ਭੱਜ ਗਿਆ ਸੀਗਾ। ਉਸੇ ਵਕਤ ਉਹ ਫਿਜ਼ੀਕਲ ਟੀਚਰ ਦੀ ਤਿਆਰੀ ਕਰ ਰਿਹਾ ਸੀਗਾ। ਪੁਲਿਸ ਨੇ ਉਸ ਨੂੰ ਦੋ ਦਿਨ ਬਾਅਦ ਗ੍ਰਿਫਤਾਰ ਕਰ ਲਿਆ ਸੀਗਾ। ਤੇ ਜੇਕਰ ਗੱਲ ਕਰੀਏ ਪ੍ਰਿਆ ਸੇਠ ਦੀ, ਤੇ ਉਸਨੇ ਕਿਸ ਤਰ੍ਹਾਂ ਕਿਸ ਜੁਰਮ ਨੂੰ ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ, ਤੇ ਜੈਪੁਰ ਦੇ ਦੁਸ਼ਯੰਤ ਸ਼ਰਮਾ ਦੀ ਹੱਤਿਆ ਡੇਟਿੰਗ ਐਪ ਦੇ ਜ਼ਰੀਏ ਹਨੀ ਟ੍ਰੈਪ ਦੇ ਵਿੱਚ ਫਸਾ ਕੇ ਕੀਤੀ ਗਈ ਸੀ। ਫਿਰੌਤੀ ਲੈਣ ਤੋਂ ਬਾਅਦ ਗਲਾ ਘੁੱਟ ਕੇ ਉਸਦੀ ਹੱਤਿਆ ਕੀਤੀ ਗਈ ਤੇ ਜਿਹੜਾ ਡੈੱਡ ਬੋਡੀ ਸੀ ਉਸ ਨੂੰ ਸੂਟਕੇਸ ਦੇ ਵਿੱਚ ਭਰ ਕੇ ਪਹਾੜੀਆਂ ਦੇ ਵਿੱਚ ਸੁੱਟ ਦਿੱਤਾ ਸੀਗਾ। ਤੇ ਜੈਪੁਰ ਦੀ ਡੀਸੀ ਕੋਰਟ ਨੇ ਚੌਵੀ ਨਵੰਬਰ ਦੋ ਹਜ਼ਾਰ ਤੇਈ ਨੂੰ ਪ੍ਰਿਆ ਸੇਠ ਸਮੇਤ ਤਿੰਨ ਦੋਸ਼ੀਆਂ ਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਦਿੱਤੀ ਹੈ। ਤਾਂ ਇਹ ਦੋ ਉਹ ਅਪਰਾਧੀ ਨੇ ਜਿਨ੍ਹਾਂ ਨੇ ਇੰਨਾ ਸੰਗੀਨ ਅਪਰਾਧ ਕੀਤਾ ਆ ਤੇ ਹੁਣ ਜੇਲ੍ਹ ਦੇ ਵਿੱਚ ਓਪਨ ਰਿਲੇਸ਼ਨਸ਼ਿਪ ਦੇ ਰਹਿਣ ਦੇ ਨਾਲ ਨਾਲ ਉਹਨਾਂ ਦੀ ਨਜ਼ਦੀਕੀਆਂ ਜਿਹੜੀਆਂ ਅੱਗੇ ਵਧੀਆਂ ਤੇ ਵਿਆਹ ਤੱਕ ਇਹਨਾਂ ਦੀ ਗੱਲਬਾਤ ਪਹੁੰਚ ਗਈ, ਤੇ ਹੁਣ ਦੋਨਾਂ ਨੇ ਸੱਤ ਫੇਰੇ ਲਏ ਨੇ, ਵਿਆਹ ਰਚਾਇਆ ਵਾ। ਫਿਲਹਾਲ ਹੁਣ ਪੂਰੀ ਖਬਰ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ, ਆਪਣਾ ਵਿਚਾਰ ਜਿਹੜਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।